ਆਕਸੀਜਨ ਦਿੰਦੇ ਸਾਡੇ, ਛਾਂ ਦਿੰਦੇ ਸਾਨੂੰ ਜੀ ਸੌਣ ਵਾਸਤੇ, ਉਹ ਸਾਨੂੰ ਛਾਵਾਂ ਦਿੰਦੇ ਠੰਡੀ ਠੰਡੀ।
ਵੱਧ ਤੋਂ ਵੱਧ ਦਰਖਤ ਲਗਾਓ,
ਧਰਤੀ ਹਰੀ ਭਰੀ ਬਣਾਓ।
ਸ਼ਾਬਾਸ਼। ਚ ਆਕਸੀਜਨ ਦਿੰਦੇ?
ਹਾਂਜੀ।
ਕੋਈ ਪੈਸਾ ਲੈਂਦੇ ਸਾਤੇ?
ਜੀ ਨਹੀਂ।
ਪੁਰਾਣੇ ਸਮੇਂ ਦੀ ਇੱਕ ਲੋਕ ਕਥਾ ਹੈ। ਇੱਕ ਵਾਰ ਜੰਗਲ ਨੂੰ ਅੱਗ ਲੱਗ ਜਾਂਦੀ, ਸਾਰੇ ਪੰਛੀ ਜੰਗਲ ਚੋਂ ਉਡਾਰੀ ਮਾਰ ਜਾਂਦੇ। ਇੱਕ ਜਿਹੜੀ ਚਿੜੀ ਹੈ ਉਹ ਰਹਿ ਜਾਂਦੀ, ਉਹ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੀ ਹੈ। ਸਾਰੇ ਪੰਛੀ ਉਹਦੇ ਉੱਪਰ ਹੱਸਦੇ ਵੀ ਨਾ, ਚੁੰਝ 'ਚ ਪਾਣੀ ਭਰ ਕੇ ਕਿੰਨਾ ਕੁ ਜਿਹੜੀ ਅੱਗ ਹੈ ਬੁਝਾ ਦੇਣੀ। ਉਹ ਜਿਹੜੀ ਚਿੜੀ ਆ ਬਹੁਤ ਸੋਹਣਾ ਜਵਾਬ ਦਿੰਦੀ, ਉਹ ਕਹਿੰਦੀ ਕੱਲ੍ਹ ਨੂੰ ਜੇਕਰ ਜੰਗਲ ਦੇ ਵਿੱਚ ਅੱਗ ਲੱਗਣ ਦਾ ਕਿੱਸਾ ਚੱਲਿਆ ਤਾਂ ਮੇਰਾ ਜਿਹੜਾ ਨਾਂ ਏ ਉਹ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਆਉਣਾ। ਸੋ ਜਿਹੜੀ ਗੱਲ ਕਹਾਣੀ ਹੈ ਕਹਿਣ ਦੀ, ਪਿਛਲਾ ਮਹੀਨਾ ਅਸੀਂ ਜੂਨ ਮਹੀਨਾ ਦੇਖਿਆ ਹੀ ਹੈ, ਉਣੰਜਾ ਡਿਗਰੀ ਟੈਂਪਰੇਚਰ ਪਹੁੰਚ ਗਿਆ, ਤਪਸ਼ ਬਹੁਤ ਜ਼ਿਆਦਾ ਵੱਧ ਗਈ। ਜਿਨ੍ਹਾਂ ਕੋਲ ਪੈਸਾ ਧੇਲਾ ਤਾਂ ਉਹਨੇ ਕੰਧਾਂ ਪਾੜ ਕੇ ਆਪਣੇ ਏਸੀ ਲਾ ਲਏ, ਹਰੇਕ ਘਰ ਵਿੱਚ ਦੋ ਦੋ ਤਿੰਨ ਤਿੰਨ ਏਸੀ ਹੋ ਗਏ। ਪਰ ਆਖਰ ਕਦ ਤੱਕ, ਆਖਰ ਕਦ ਤੱਕ ਇਹ ਕੰਮ ਜਿਹੜਾ ਇਹ ਚੱਲੀ ਜਾਣਾ। ਸੋ ਅੱਜ ਕਰਮ ਭੂਮੀ ਸਰਕਾਰੀ ਪ੍ਰਾਇਮਰੀ ਸਕੂਲ ਰਾਮਪੁਰ ਕਲਾਂ ਇੱਕ ਦੇ ਵਿੱਚ ਨਿਵੇਕਲੀ ਪਹਿਲ ਕੀਤੀ ਹੈ, ਬੱਚਿਆਂ ਨੂੰ ਨਾਲ ਲੈ ਕੇ ਜਿਹੜੇ ਨਵੇਂ ਬੂਟੇ ਆ ਇੱਥੇ ਉਹ ਪਲਾਟ ਕੀਤੇ ਆ। ਆ ਸਾਰੇ ਜਿਹੜੇ ਆ ਨਵੇਂ ਬੂਟੇ ਉਹ ਲਾਏ ਇੱਥੇ, ਤਾਂ ਜੋ ਜਿਹੜਾ ਇਹ ਇੱਕ ਤਾਂ ਬੱਚਿਆਂ ਨੂੰ ਜਿਹੜੀ ਰੁੱਖਾਂ ਦੀ ਮਹੱਤਤਾ ਹੈ ਉਹਦੇ ਬਾਰੇ ਦੱਸਿਆ ਗਿਆ ਤੇ ਹੋਰ ਡਿਊਟੀ ਇਹਨਾਂ ਦੀ ਵੀ ਲਾ ਦਿੱਤੀ ਗਈ। ਆ ਸਾਰੇ ਨਵੇਂ ਬੂਟੇ ਇੱਥੇ ਹੁਣ ਪਲਾਟ ਕੀਤੇ ਇੱਥੇ। ਕਿਆ ਹੁੰਦਾ, ਇੱਕ ਬੱਚੇ ਨੇ ਬੜਾ ਸੋਹਣਾ ਜਵਾਬ ਦਿੱਤਾ, ਇੱਕ ਦਿਨ ਰੁੱਖਾਂ ਦੀ ਮਹੱਤਤਾ ਬਾਰੇ ਪ੍ਰਸ਼ਨ ਆਇਆ ਤਾਂ ਕਹਿੰਦਾ ਸਰ ਜੀ ਲੋਕ ਫੇਸਬੁੱਕ ਤੇ ਫੋਟੋ ਪਾ ਦਿੰਦੇ ਬੂਟੇ ਲਾਉਂਦਿਆਂ ਦੀ ਤੇ ਮੁੜ ਕੇ ਕੋਈ ਵੀ ਉੱਧਰ ਧਿਆਨ ਨਹੀਂ ਦਿੰਦਾ ਹੈਗਾ, ਬੂਟੇ ਮੁੜ ਕੇ ਖਰਾਬ ਹੋ ਜਾਂਦੇ। ਕਹਿਣ ਦਾ ਮਤਲਬ ਉੱਧਰ ਸੰਭਾਲ ਨਹੀਂ ਹੁੰਦੀ ਹੈਗੀ ਕੋਈ ਵੀ। ਬਹੁਤ ਸੋਹਣਾ ਉਹਦਾ ਮੈਨੂੰ ਜਵਾਬ ਲੱਗਿਆ ਬਈ ਫੇਸਬੁੱਕ ਤੇ ਫੋਟੋਆਂ ਪਾਉਣ ਨਾਲ ਕੁਛ ਨਹੀਂ ਹੋਣਾ ਹੈਗਾ, ਸਾਨੂੰ ਅਸਲ ਦੇ ਵਿੱਚ ਆ ਜਿਹੜੇ ਉਹ ਬੂਟੇ ਆ ਉਹ ਲਾਣੇ ਪੈਣੇ ਆ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਤੱਕ ਹੈ ਉਹ ਇਹ ਮੈਸੇਜ ਆਵੇ ਵੀ ਹਾਂ ਭਾਈ ਜਦ ਧਰਤੀ ਨੂੰ ਲੋੜ ਤੀ ਤਾਂ ਜਾਣੀ ਕਿ ਇੱਥੇ ਦਰਖਤ ਪੌਦੇ ਲਗਾਉਣ ਵਾਲੇ ਵੀ ਹੈਗੇ। ਤੇ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਬਈ ਕੋਈ ਵੀਡੀਓ ਦੇਖ ਕੇ ਹੀ ਦੋ ਚਾਰ ਸੱਜਣ ਮਿੱਤਰ ਬੂਟੇ ਲਾ ਦੇਣ ਤਾਂ ਹੀ ਤੋਂ ਬੜੀ ਖੁਸ਼ਖਬਰੀ ਕੋਈ ਨਹੀਂ ਹੈਗੀ। ਇਹ ਸਾਡੀ ਕਰਮ ਭੂਮੀ ਆ ਜੀ, ਸਰਕਾਰੀ ਪ੍ਰਾਇਮਰੀ ਸਕੂਲ ਰਾਮਪੁਰ ਕਲਾਂ ਇੱਕ।
ਕਈ ਸਾਲ ਪਹਿਲਾਂ ਆਹ ਵੀ ਇੱਥੇ ਦਰਖਤ ਲਾਏ ਤੇ ਬੋਹੜ ਦਾ ਦਰਖਤ ਹੈ ਇਹ। ਇੱਥੇ ਸਿਆਣੇ ਆ ਜਾਂਦੇ, ਉਹ ਦੱਸ ਦਿੰਦੇ, ਕਹਿੰਦੇ ਸਾਤੇ ਵੀ ਪਹਿਲਾਂ ਦਾ ਲੱਗਿਆ ਵਾ। ਗਰਮੀ ਦੇ ਵਿੱਚ ਇਹਦੀ ਬੜੀ ਮੌਜ ਰਹਿੰਦੀ, ਜਾਂ ਲਾਈਟ ਵਗੈਰਾ ਚੱਲ ਜਾਵੇ, ਇਹਦੀ ਠੰਡੀ ਛਾਂ ਹੇਠ ਬੈਠ ਕੇ ਅਸੀਂ ਜਿਹੜਾ ਇਹ ਆਨੰਦ ਮਾਣ ਸਕਦੇ। ਬਹੁਤ ਵਧੀਆ ਮੌਸਮ ਵੀ ਹੈਗਾ ਮੀਂਹਾਂ ਦਾ, ਸਾਉਣ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਇਹ ਜਿਹੜੀ ਮੌਸਮ ਹੈ ਇਹ ਅਨੁਕੂਲ ਹੈ ਪੌਦੇ ਲਾਉਣ ਦੇ। ਸਾਡੇ ਬੱਚੇ ਸਾਡੇ ਨਾਲ ਪੂਰੀ ਮਦਦ ਕਰਦੇ। ਅਸੀਂ ਇਹਨਾਂ ਨੂੰ ਹੁਣ ਇੱਕ ਇੱਕ ਬੂਟਾ ਵੰਡ ਦੇਣਾ ਵੀ ਐਂ ਕਰੋ ਭਾਈ, ਤੁਸੀਂ ਇਹਨਾਂ ਦੀ ਸੰਭਾਲ ਕਰਨੀ। ਇਹਨਾਂ ਨੂੰ ਦੱਸ ਦਿੱਤਾ ਵੀ ਜਦ ਬੂਟੇ ਬੜੇ ਹੋ ਗਏ ਫਿਰ ਤੁਸੀਂ ਯਾਦ ਕਰਨਾ ਵੀ ਸਰ ਜੀ ਅਸੀਂ ਆਹ ਬੂਟਾ ਲਾਇਆ ਤਾ। ਸੋ ਸਾਡੇ ਦੂਜੀ ਕਲਾਸ ਦਾ ਬੱਚਾ ਹੈ ਸਮਰ। ਰੁੱਖਾਂ ਦੇ ਪੁੱਤ ਸਾਨੂੰ ਕਿਆ ਕਿਆ ਫਾਇਦੇ ਆ?
ਫਲ, ਫਰੂਟ, ਲੱਕੜ, ਆਕਸੀਜਨ ਦਿੰਦੇ ਸਾਡੇ, ਛਾਂ ਦਿੰਦੇ ਸਾਨੂੰ ਜੀ ਸੌਣ ਵਾਸਤੇ, ਉਹ ਸਾਨੂੰ ਛਾਵਾਂ ਦਿੰਦੇ, ਠੰਡੀ ਠੰਡੀ ਉਹ ਹਵਾ ਦਿੰਦੇ।
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਲੱਕੜ ਦਿੰਦੇ ਸਾਨੂੰ ਘਰ ਬਣਾਉਣ ਵਾਸਤੇ।
ਹਾਂ, ਨਾਲੇ ਸਾਨੂੰ ਫ੍ਰੀ ਚ ਆਕਸੀਜਨ ਦਿੰਦੇ।
ਹਾਂਜੀ।
ਕੋਈ ਪੈਸਾ ਲੈਂਦੇ ਸਾਤੇ?
ਜੀ ਨਹੀਂ।
ਨਹੀਂ ਲੈਂਦੇ, ਠੀਕ ਹੈ। ਹੁਣ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਬੂਟਾ ਸੰਭਾਲ ਦੇਣਾ, ਸਾਰਿਆਂ ਨਾਲ ਸੰਭਾਲ ਕਰਨੀ, ਠੀਕ ਹੈ ਬੱਚਿਓ? ਕਰੂੰਗੇ ਸੰਭਾਲ ਸਾਰੇ?
ਹਾਂਜੀ।
ਠੀਕ ਹੈ। ਹੁਣ ਤੁਹਾਨੂੰ ਇੱਕ ਇੱਕ ਬੂਟਾ ਵੰਡ ਦੇਣਾ, ਆਪਣੀ ਜ਼ਿੰਮੇਵਾਰੀ ਤੁਸੀਂ ਪੂਰੀ ਤਰ੍ਹਾਂ ਨਿਭਾਉਣੀ, ਠੀਕ ਹੈ?
ਜੀ ਸਰ।
ਬੂਟਿਆਂ ਦੀ ਮਹੱਤਤਾ ਬਾਰੇ ਦੱਸਿਆ। ਸੋ ਬੱਚਿਓ, ਵੱਧ ਤੋਂ ਵੱਧ ਦਰਖਤ ਲਗਾਓ,
ਧਰਤੀ ਹਰੀ ਭਰੀ ਬਣਾਓ।
ਵੱਧ ਤੋਂ ਵੱਧ ਦਰਖਤ ਲਗਾਓ,
ਧਰਤੀ ਹਰੀ ਭਰੀ ਬਣਾਓ।
ਸ਼ਾਬਾਸ਼।